ਰੈਪਰ Badshah ਖਿਲਾਫ ਕੇਸ ਦਰਜ, ਜਾਣੋ ਕੀ ਹੈ ਮਾਮਲਾ। ਭਾਰਤ ਦੇ ਮਸ਼ਹੂਰ ਰੈਪਰ ਅਤੇ ਗਾਇਕ Badshah ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਇੱਕ ਮੀਡੀਆ ਕੰਪਨੀ ਨੇ ਉਹਨਾਂ ਤੇ ਕਾਨੂੰਨੀ ਸਮਝੌਤੇ ਦਾ ਸਨਮਾਨ ਨਾ ਕਰਨ ਦਾ ਦੋਸ਼ ਲਗਾਉਂਦੇ ਹੋਏ ਉਸ ਤੇ ਕੇਸ ਦਾਇਰ ਕੀਤਾ ਹੈ। ਕੰਪਨੀ ਦਾ ਦਾਅਵਾ ਹੈ ਕਿ ਬਾਵਲਾ ਨਾਂ ਦੇ ਟਰੈਕ ਦੇ ਨਿਰਮਾਣ ਅਤੇ ਪ੍ਰਚਾਰ ਦੇ ਨਾਲ ਸੰਬੰਧਿਤ ਸਾਰੀਆਂ ਸੇਵਾਵਾਂ ਪੂਰੀਆਂ ਕਰ ਲਈਆਂ ਗਈਆਂ ਨੇ, ਪਰ Badshah ਇਸ ਪ੍ਰੋਜੈਕਟ ਦੇ ਨਿਰਮਾਣ ਲਈ ਬਕਾਇਆ ਭੁਗਤਾਨ ਕਰਨ ਦੇ ਵਿੱਚ ਅਸਫਲ ਰਿਹਾ। ਗਾਇਕ ਵਿਰੁੱਧ ਕਰਨਾਲ ਜ਼ਿਲ੍ਹਾ ਅਦਾਲਤ ਵਿੱਚ ਕੇਸ ਦਰਜ ਹੈ। ਸ਼ਿਕਾਇਤਕਰਤਾਵਾਂ ਨੇ ਦੱਸਿਆ ਕਿ ਉਹਨਾਂ ਨੇ Badshah ਖਿਲਾਫ ਕਈ ਵਾਰ ਯਾਦ ਪੱਤਰ ਦੇਣ ਤੋਂ ਬਾਅਦ ਇਹ ਕਦਮ ਚੁੱਕਿਆ। ਉਹਨਾਂ ਦਾ ਇਲਜ਼ਾਮ ਹੈ ਕਿ Badshah ਨੇ ਨਾ ਸਿਰਫ ਝੂਠੇ ਵਾਅਦੇ ਕੀਤੇ ਅਤੇ ਅਦਾਇਗੀ ਦੀ ਨਿਰਧਾਰਤ ਮਿਤੀ ਨੂੰ ਵੀ ਟਾਲ ਦਿੱਤਾ, ਸਗੋਂ ਇੱਕ ਪੈਸਾ ਵੀ ਅਦਾ ਨਹੀਂ ਕੀਤਾ। ਟਰੈਕ ਬਾਵਲਾ ਵਿੱਚ Badshah ਅਤੇ ਅਮਿਤ ਉਚਾਨਾ ਨੇ ਇਸ ਗੀਤ ਨੂੰ YouTube ਤੇ ਪੰਦਰਾਂ ਕਰੋੜ ਤੋਂ ਵੱਧ ਵਾਰ ਦੇਖਿਆ ਜਾ ਚੁੱਕਿਆ ਹੈ। ਇਸ ਨੂੰ Badshah ਦੇ YouTube channel ਤੇ ਰਿਲੀਜ਼ ਕੀਤਾ ਗਿਆ ਹੈ। ਪਿਛਲੇ ਸਾਲ Badshah ਆਨਲਾਈਨ ਸੱਟੇਬਾਜ਼ੀ ਕੰਪਨੀ ਐਪ ਫੇਅਰਪਲੇ ਨੂੰ ਪ੍ਰਮੋਟ ਕਰਨ ਲਈ ਮਹਾਰਾਸ਼ਟਰ ਪੁਲਿਸ ਦੇ ਸਾਈਬਰ ਸੈੱਲ ਦੇ ਸਾਹਮਣੇ ਪੇਸ਼ ਹੋਇਆ ਸੀ। ਰੈਪਰ ਸਮੇਤ ਘੱਟੋ-ਘੱਟ ਚਾਲੀ ਹੋਰ ਮਸ਼ਹੂਰ ਹਸਤੀਆਂ ਫੇਅਰਪਲੇ ਐਪ ਨੂੰ ਕਥਿਤ ਤੌਰ ਤੇ ਪ੍ਰਮੋਟ ਕਰਨ ਲਈ ਅਧਿਕਾਰੀਆਂ ਦੀ ਜਾਂਚ ਦੇ ਘੇਰੇ ਵਿੱਚ ਆਈਆਂ ਸਨ। Badshah ਦੇ ਜੇਕਰ ਕੰਮ ਦੀ ਗੱਲ ਕਰੀਏ ਤਾਂ ਗਾਇਕ ਰੈਪਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਇੰਸਟਾਗ੍ਰਾਮ ਤੇ ਆਪਣੇ ਆਉਣ ਵਾਲੇ ਪ੍ਰੋਜੈਕਟ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ। Badshah ਨੇ ਪ੍ਰਸ਼ੰਸਕਾਂ ਨੂੰ ਕਿਹਾ ਹੈ ਕਿ ਉਹ ਮੋਰਨੀ ਨਾਲ ਦਰਸ਼ਕਾਂ ਦੇ ਸਾਹਮਣੇ ਆਉਣ ਲਈ ਤਿਆਰ ਨੇ। ਇੰਸਟਾਗ੍ਰਾਮ ਤੇ ਗੀਤ ਦਾ ਟੀਜ਼ਰ ਸ਼ੇਅਰ ਕਰਦੇ ਹੋਏ Badshah ਨੇ ਕੈਪਸ਼ਨ ਲਿਖਿਆ, "Badshah ਲੋਕਾਂ 'ਚ ਬਹੁਤ ਮਸ਼ਹੂਰ ਹੈ।" ਉਹਨਾਂ ਨੇ ਹਮਟੀ, ਸ਼ਰਮਾ ਕੀ ਦੁਲਹਨੀਆ, ਖੂਬਸੂਰਤ, ਬਜਰੰਗੀ ਭਾਈਜਾਨ, ਸਨਮ ਰੇ, ਕਪੂਰ ਐਂਡ ਸਨ, ਸੁਲਤਾਨ, ਬਾਰ ਬਾਰ ਦੇਖੋ, ਐ ਦਿਲ ਹੈ ਮੁਸ਼ਕਿਲ, ਵੀਰੇ ਦੇ ਵਿੱਚ ਵੀ ਕੰਮ ਕੀਤਾ। ਦੀ ਵੈਡਿੰਗ, ਲਵਯਾਤਰੀ, ਖਾਨਦਾਨੀ, ਸਫਾਖਾਨਾ, ਦਬੰਗ three, street dancer three D, ਜਵਾਨ, ਕਰੂ ਅਤੇ ਇਸ਼ਕ ਵਿਸ਼ਕ ਰਿਬਾਊਂਡ ਵਰਗੀਆਂ ਫਿਲਮਾਂ ਦੇ ਵਿੱਚ ਸ਼ਾਨਦਾਰ ਗੀਤ Badshah ਗਾ ਚੁੱਕੇ ਨੇ।